ਹੈਲੋ ਫਰੈਂਡ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ Exam victory ਵਿੱਚ। ਅੱਜ ਅਸੀਂ ਕਿੱਸਾ ਕਾਵਿ ਕਰਨਾ ਗਾ ਵਾਰਿਸ ਸ਼ਾਹ। ਪਹਿਲਾਂ ਅਸੀਂ ਪੀਲੂ, ਦਮੋਦਰ, ਹਾਫਿਜ਼ ਬਰਖੁਰਦਾਰ ਕਰ ਚੁੱਕੇ ਆਂਗੇ। ਅੱਜ ਅਸੀਂ ਕਰਨਾ ਸੈਯਦ ਵਾਰਿਸ ਸ਼ਾਹ। ਸੈਯਦ ਵਾਰਿਸ ਸ਼ਾਹ ਦਾ ਜਿਹੜਾ ਜਨਮ ਹੈਗਾ, ਵਾਰਿਸ ਸ਼ਾਹ ਦਾ ਜਨਮ 1720 ਈਸਵੀ ਤੋਂ 1735 ਈਸਵੀ ਵਿੱਚ ਜੰਡਿਆਲਾ ਸ਼ੇਰ ਖਾਂ, ਜ਼ਿਲ੍ਹਾ ਸ਼ੇਖੂਪੁਰਾ ਵਿੱਚ ਹੋਇਆ। ਵਾਰਿਸ ਦੀ ਮਜ਼ਾਰ ਦੇ ਬਾਹਰ ਲੱਗੇ ਪੱਥਰ ਅਨੁਸਾਰ ਉਸ ਦਾ ਜਨਮ 1722 ਈਸਵੀ ਮੰਨਿਆ ਜਾਂਦਾ ਹੈ। ਜਿਹੜੀ ਵਾਰਿਸ ਸ਼ਾਹ ਦੀ ਮਜ਼ਾਰ ਹੈਗੀ, ਉੱਥੇ ਮੂਹਰੇ ਉਹਦੇ ਪੱਥਰ ਲਾਇਆ ਹੋਇਆ, ਉਹਦੇ 'ਤੇ ਉਹਨਾਂ ਦੀ ਜਨਮ ਡੇਟ ਲਿਖੀ, ਜਨਮ ਤਰੀਕ ਲਿਖੀ ਹੋਈ ਹੈ ਜਿਹੜੀ, ਉਹਦੇ ਉੱਤੇ 1722 ਲਿਖਿਆ ਸਾਨੂੰ ਜਿਹੜਾ ਗਾ ਮਿਲਦਾ ਗਾ। ਵੈਸੇ ਸਾਨੂੰ 1720 ਵੀ ਮਿਲਦਾ ਗਾ ਲਿਖਿਆ ਹੋਇਆ। ਤਾਂ ਇਹ ਰਾਏ ਨੇ ਇਹ ਦੋ ਆਪਦੀਆਂ ਵਾਰਿਸ ਸ਼ਾਹ ਦੇ ਜਨਮ ਬਾਰੇ। ਪਿਤਾ ਸੀ ਜਿਹੜੇ ਉਹਨਾਂ ਦਾ, ਪਿਤਾ ਦਾ ਨਾਮ ਹੈਗਾ ਸੀ ਸੈਯਦ ਗੁਲਸ਼ੇਰ ਸ਼ਾਹ ਜੀ। ਅਤੇ ਉਹਨਾਂ ਦੀ ਜਿਹੜੀ ਮੁੱਢਲੀ ਵਿੱਦਿਆ ਕਸੂਰ ਦੇ ਵਿੱਚ ਹੋਈ ਸੀਗੀ। ਪਾਕਪਟਨਮ ਤੋਂ ਉਸਨੇ ਉਚੇਰੀ ਵਿੱਦਿਆ ਪ੍ਰਾਪਤ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਵਾਰਿਸ ਸ਼ਾਹ ਦਾ ਜਿਹੜਾ ਮੁਰਸ਼ਦ ਸੀਗਾ, ਉਹ ਮੁਹੀਉਦੀਨ ਮਖਦੂਮ ਕਸੂਰੀ ਸੀਗਾ। ਵਾਰਿਸ ਦੀ ਇੱਕੋ ਇੱਕ ਲੰਬੀ ਰਚਨਾ ਜਿਹੜੀ ਕਿਹੜੀ ਹੈਗੀ? ਹੀਰ ਮਿਲਦੀ ਹੈਗੀ। ਅਤੇ ਉਸਨੇ ਕਿੱਸਾ ਜਿਹੜਾ ਕਿਸ ਦੇ ਵਿੱਚ ਲਿਖਿਆ ਸੀ? ਬੈਂਤ ਛੰਦ ਦੇ ਵਿੱਚ ਜਿਹੜੀ ਆਪਣੀ ਹੀਰ ਸੀਗੀ ਉਹ ਲਿਖੀ ਸੀ ਅਤੇ ਬਹੁਤ ਜ਼ਿਆਦਾ ਮਕਬੂਲ ਵੀ ਹੋਈ ਸੀਗੀ ਉਹ। ਵਾਰਿਸ ਦੀ ਹੀਰ ਦੇ ਜਿਹੜੇ ਬੰਦ ਨੇ, 611 ਬੰਦ ਨੇ। ਉਸਨੇ ਹੀਰ ਦਾ ਕਿੱਸਾ 1766 ਵਿੱਚ ਖਰਲ ਹੰਸ, ਜਿਹਨੂੰ ਮਲਕਾ ਹੰਸ ਵਿਖੇ ਜਿਹੜਾ ਕੀ ਹੈਗਾ, ਮੁਕੰਮਲ ਕੀਤਾ। ਵਾਰਿਸ ਨੇ ਹੀਰ ਦੀਆਂ ਸਹੇਲੀਆਂ ਦੀ ਗਿਣਤੀ 60 ਦੱਸੀ ਹੈਗੀ। ਠੀਕ ਹੈ ਜੀ। ਵਾਰਿਸ ਦਾ ਇਸ਼ਕ ਭਾਗ ਭਰੀ ਨਾਂ ਦੀ ਔਰਤ ਨਾਲ ਮੰਨਿਆ ਜਾਂਦਾ ਹੈ। ਜਿਹੜਾ ਵਾਰਿਸ ਦਾ ਇਸ਼ਕ ਹੈਗਾ, ਉਹ ਭਾਗ ਭਰੀ ਨਾਂ ਦੀ ਔਰਤ ਦੇ ਨਾਲ ਮੰਨਿਆ ਜਾਂਦਾ ਹੈ। ਜਦ ਕਿ ਕਈ ਲੋਕਾਂ ਦੇ ਵਿੱਚ ਗੱਲ ਪ੍ਰਚਲਿਤ ਆ ਕਿ ਜਿਹੜਾ ਵਾਰਿਸ ਹੀਰ ਲਿਖਿਆ ਜਾਂਦਾ, ਹੀਰ ਤੇ ਮੰਨ ਲਿਆ ਜਾਂਦਾ ਗਾ। ਡਾਕਟਰ ਮੋਹਨ ਸਿੰਘ ਅਨੁਸਾਰ ਕੀ ਕਿਹਾ ਗਿਆ ਕਿ ਵਾਰਿਸ ਨੇ ਕਿੱਸਾ ਜਿਹੜਾ ਗਾ ਸੱਸੀ ਪੁੰਨੂੰ ਅਤੇ ਸ਼ਿਰਫੀਆਂ ਵਿੱਚ ਵੀ ਲਿਖਿਆ ਗਾ। ਡਾਕਟਰ ਮੋਹਨ ਸਿੰਘ ਕਹਿੰਦਾ ਗਾ ਕਿ ਵਾਰਿਸ ਨੇ ਜਿਹੜਾ ਕਿੱਸਾ ਲਿਖਿਆ ਗਾ ਸੱਸੀ ਪੁੰਨੂੰ ਦਾ, ਉਹ ਸ਼ਿਰਫੀਆਂ ਦੇ ਵਿੱਚ ਲਿਖਿਆ ਗਾ। ਵਾਰਿਸ ਨੂੰ ਪੰਜਾਬੀ ਦਾ ਸ਼ੇਕਸਪੀਅਰ ਕਿਹਾ ਜਾਂਦਾ। ਕੁਐਸਚਨ ਅੱਜ ਜੇ ਪੰਜਾਬੀ ਦਾ ਸ਼ੇਕਸਪੀਅਰ ਕਿਸ ਨੂੰ ਕਿਹਾ ਜਾਂਦਾ, ਤਾਂ ਵਾਰਿਸ ਨੂੰ ਪੰਜਾਬੀ ਦਾ ਸ਼ੇਕਸਪੀਅਰ ਕਿਹਾ ਜਾਂਦਾ ਗਾ। ਬਨਾਰਸੀ ਦਾਸ ਜੈਨ ਨੇ ਵਾਰਿਸ ਨੂੰ ਪੰਜਾਬੀ ਦਾ ਕਾਲੀਦਾਸ ਵੀ ਕਿਹਾ ਗਾ। ਬਨਾਰਸੀ ਦਾਸ ਜੈਨ ਨੇ ਵਾਰਿਸ ਸ਼ਾਹ ਨੂੰ ਕੀ ਕਿਹਾ ਗਾ? ਪੰਜਾਬੀ ਦਾ ਕਾਲੀਦਾਸ।
ਵਾਰਿਸ ਸ਼ਾਹ ਨੂੰ ਅਹਿਮਦ ਯਾਰ ਸੁਖਨ ਦਾ ਵਾਰਿਸ ਵੀ ਕਹਿੰਦਾ ਗਾ। ਅਹਿਮਦ ਯਾਰ ਨੇ ਵਾਰਿਸ ਦੇ ਕਿੱਸੇ ਨੂੰ ਮਿਨਰਾਹੀ ਚੱਕੀ ਦਾ ਦਲੀਆ ਦੱਸਿਆ ਹੈ। ਮਿਨਰਾਹੀ ਚੱਕੀ ਦਾ ਦਲੀਆ ਕਿੱਸੇ ਨੂੰ ਕਿਹੜੇ ਮਤਲਬ ਕਿ ਕਿੱਸਾਕਾਰ ਨੇ ਦੱਸਿਆ ਹੈਗਾ? ਤਾਂ ਅਹਿਮਦ ਯਾਰ ਨੇ ਦੱਸਿਆ ਹੈਗਾ ਵਾਰਿਸ ਦੇ ਕਿੱਸੇ ਨੂੰ। ਵਾਰਿਸ ਦੀ ਹੀਰ ਨੂੰ ਪੰਜਾਬੀ ਦੀ ਅੰਜੀਲ ਮੰਨਿਆ ਜਾਂਦਾ ਹੈ। ਇਹਨਾਂ ਦੇ ਵਿੱਚੋਂ ਕੁਐਸਚਨ ਪੁੱਛ ਲਏ ਜਾਂਦੇ ਹੈਗੇ ਵੀ ਇਹ ਕਿਹਨੇ ਕੀ ਸ਼ਬਦ ਨੇ ਜਿਹੜੇ ਕਿਹਨੂੰ ਕਿਹਨੇ ਕਹੇ। ਠੀਕ ਆ। ਵਾਰਿਸ ਦੀ ਹੀਰ ਪੰਜਾਬੀ ਦੀ ਅੰਜੀਲ ਨੂੰ ਮੰਨਿਆ ਜਾਂਦਾ ਹੈ। ਅੱਗੇ ਕੀ ਹੈਗਾ? ਵਾਰਿਸ ਸ਼ਾਹ ਨੇ ਆਪਣੀ ਉਮਰ ਦੀ ਆਖਰੀ ਦਿਨ ਜੰਡਿਆਲੇ ਵਿਖੇ ਗੁਜ਼ਾਰੇ ਤੇ ਜਿੱਥੇ ਉਹਨਾਂ ਦੀ ਜਿਹੜੀ ਮਜ਼ਾਰ ਹੈਗੀ ਹੈ, ਮੌਜੂਦ ਹੈਗੀ। ਠੀਕ ਆ। ਵਾਰਿਸ ਸ਼ਾਹ ਦੀਆਂ ਕੁਝ ਪ੍ਰਮੁੱਖ ਸਤਰਾਂ ਨੇ, ਜਿਵੇਂ ਅੱਵਲ ਹਮਦ ਖੁਦਾ ਦਾ ਵਿਰਦ ਕੀਜੇ, ਇਸ਼ਕ ਕੀਤਾ ਸੋ ਜਗ ਦਾ ਮੂਲ ਮੀਆਂ। ਪਹਿਲਾਂ ਆਪ ਹੀ ਰੱਬ ਨੇ ਇਸ਼ਕ ਕੀਤਾ ਤੇ ਮਾਸ਼ੂਕ ਹੈ ਨਬੀ ਰਸੂਲ ਮੀਆਂ। ਇਹ ਸਤਰਾਂ ਕਿਹਦੀਆਂ ਨੇ? ਵਾਰਿਸ ਸ਼ਾਹ ਦੀਆਂ, ਹੀਰ ਦੀ, ਵਾਰਿਸ ਸ਼ਾਹ ਦੀ ਹੀਰ ਦੀਆਂ। ਯਾਰਾ ਅਸਾਂ ਨੂੰ ਆਣ ਸਵਾਲ ਕੀਤਾ, ਕਿੱਸਾ ਹੀਰ ਦਾ ਨਵਾਂ ਬਣਾਈਏ ਜੀ। ਇਸ ਪ੍ਰੇਮ ਦੀ ਝੋਕ ਦਾ ਸਭ ਕਿੱਸਾ ਜੀਭ ਸੋਹਣੀ ਨਾਲ ਸੁਣਾਈਏ ਜੀ। ਇਹ ਕੀ ਨੇ? ਇਹ ਸਤਰਾਂ ਨੇ ਜਿਹੜੀਆਂ, ਇਹ ਵੀ ਕਿਹਦੀਆਂ ਨੇ? ਵਾਰਿਸ ਸ਼ਾਹ ਦੀਆਂ। ਦੇਖੋ, ਇਹ ਜਿਹੜੇ ਹੈਗੇ ਹੀਰ ਦੀਆਂ ਜਿਹੜੀਆਂ ਸਤਰਾਂ ਨੇ, ਹੀਰ ਦੀ ਜਿਹੜਾ ਕਿੱਸਾ ਹੈਗਾ ਵਾਰਿਸ ਸ਼ਾਹ ਦੀਆਂ। ਕਹੀ ਤਖਤ ਹਜ਼ਾਰੇ ਦੀ ਸਿਫਤ ਕੀਜੇ, ਜਿੱਥੇ ਰਾਂਝਿਆਂ ਰੰਗ ਮਚਾਇਆ ਏ। ਛੈਲ ਗੱਭਰੂ ਮਸਤ ਅਲਬੇਲੜੇ ਨੀ, ਸੁੰਦਰ ਹਿੱਕ ਥੀਂ ਹਿੱਕ ਸਵਾਇਆ ਏ। ਦੇਖੋ, ਇਹ ਸਾਰੀਆਂ ਕੀ ਨੇ? ਜਿਹੜੀਆਂ ਵਾਰਿਸ ਦੀਆਂ ਜਿਹੜੀਆਂ ਸਤਰਾਂ ਨੇ ਇਹ। ਅੱਜ ਮੇਰੀ ਥੋੜ੍ਹੀ ਜਿਹੀ ਤਬੀਅਤ ਜਿਹੜੀ ਹੈਗੀ ਡਾਊਨ ਹੈਗੀ, ਕੋਲਡ ਹੋ ਰਿਹਾ ਹੋਇਆ ਗਾ, ਸਿਰ ਦਰਦ ਬਹੁਤ ਜ਼ਿਆਦਾ ਕਰਦਾ ਗਾ। ਮੈਨੂੰ ਇੱਦਾਂ ਸੀ ਵੀ ਤੁਹਾਡੀ ਜਿਹੜੀ ਵੀਡੀਓ ਹੈਗੀ ਉਹ ਬਣਾ ਲਵਾਂ, ਕਿਉਂਕਿ ਤੁਹਾਡਾ ਗੈਪ ਨਾ ਪਵੇ। ਹੀਰ ਆਖਦੀ ਜੋਗੀਆ ਝੂਠ ਆਖੇਂ, ਕੌਣ ਰੁੱਠੜੇ ਯਾਰ ਮਨਾਵਦਾ ਏ। ਏਹਾ ਕੋਈ ਨਾ ਮਿਲਿਆ ਮੈਂ ਲੱਭ ਭਾਲ ਥੱਕੀ, ਜਿਹੜਾ ਗਿਆਂ ਨੂੰ ਮੋੜ ਲਿਆਵਦਾ ਏ। ਭਲਾ ਦੱਸ ਖਾਂ ਚਿਰੀ ਵਿਛੋੜਿਆਂ ਨੂੰ। ਇੱਥੇ ਤੱਕ ਜਿਹੜੀ ਹੈਗੀ ਦੋ ਲਾਈਨਾਂ ਸਤਰਾਂ ਆਉਂਦੀਆਂ ਨੇ, ਅਗਲੀਆਂ ਦੋ ਲਾਈਨਾਂ ਅੱਗੇ ਫਿਰ। ਵਿਛੋੜਿਆਂ ਨੂੰ ਕਦੋਂ ਰੱਬ ਸੱਚਾ ਘਰੀਂ ਲਿਆਵਦਾ ਏ। ਭਲਾ ਮੋਏ ਤੇ ਵਿਛੜੇ ਕੌਣ ਮੇਲੇ, ਐਵੇਂ ਜਿਉੜਾ ਲੋਕ ਬੁਲਾਵਦਾ ਏ।
ਇਹ ਸਤਰਾਂ ਨੇ ਜਿਹੜੀਆਂ ਵਾਰਿਸ ਦੀਆਂ ਨੇ। ਵਾਰਿਸ ਸ਼ਾਹ ਦੀਆਂ ਕਈ ਤੁਕਾਂ ਨੇ ਜਿਹੜੀਆਂ ਅਟਲ ਸੱਚਾਈ ਦੇ ਰੂਪ ਵਿੱਚ ਵੀ ਅੱਜ ਪ੍ਰਸਿੱਧ ਨੇ, ਜਿਵੇਂ ਦੋਸਤ ਸੋਈ ਜੋ ਬਿਪਤ ਵਿੱਚ ਭੀੜ ਕੱਟੇ, ਯਾਰ ਸੋਈ ਜੋ ਯਾਰ ਕੁਰਬਾਨ ਹੋਏ। ਵੀ ਦੋਸਤ ਉਹੀ ਹੈ ਜੋ ਬਿਪਤਾ ਦੇ ਵਿੱਚ ਕਿਹੜਾ ਗਾ ਆਪਦੇ ਨਾਲ ਬਿਪਤਾ ਕੱਟੇ ਤੇ ਯਾਰ ਵੀ ਉਹੀ ਹੈ ਜਿਹੜਾ ਆਪਣੀ ਯਾਰੀ ਤੋਂ ਕਰਿਆ ਕੁਰਬਾਨ ਹੋ ਜੇ। ਵਾਰਿਸ ਸ਼ਾਹ ਛੁਪਾਈਏ ਖਲਕ ਕੋਲੋਂ, ਭਾਵੇਂ ਆਪਣਾ ਹੀ ਗੁੜ ਖਾਈਏ ਜੀ। ਰਾਂਝਿਆਂ ਨਾਲ ਨਾ ਕਦੇ ਹੈ ਸਾਕ ਕੀਤਾ, ਨਹੀਂ ਕੀਤੀਆਂ ਅਸਾਂ ਕੁੜਮਾਈਆਂ ਵੋ। ਕਿੱਥੋਂ ਰੁਲਦੀਆਂ ਗੋਲਿਆਂ ਆਇਆਂ ਨੂੰ, ਦੇਸੋਂ ਇਹ ਸਿਆਲਾਂ ਦੀਆਂ ਜਾਈਆਂ ਵੋ। ਇਹ ਸਾਰੇ ਕੀ ਨੇ ਜਿਹੜੇ ਵਾਰਿਸ ਦੀਆਂ ਲਿਖੀਆਂ ਹੋਈਆਂ ਨੇ ਜਿਹੜੀਆਂ ਸਤਰਾਂ ਨੇ ਇਹ। ਅੱਗੇ ਵਾਰਿਸ ਸ਼ਾਹ ਨਾਲ ਰਿਲੇਟਡ ਜਿਹੜੇ ਕੁਐਸਚਨ ਨੇ, ਵਾਰਿਸ ਦਾ ਜਨਮ ਕਦੋਂ ਤੇ ਕਿੱਥੇ ਮੰਨਿਆ ਜਾਂਦਾ ਗਾ? 1735 ਈਸਵੀ ਵਿੱਚ ਜੰਡਿਆਲਾ ਸ਼ੇਰ ਖਾਂ, ਸ਼ੇਖੂਪੁਰਾ, ਪੰਜਾਬ, ਹੁਣ ਕਿੱਥੇ ਹੈਗਾ? ਪਾਕਿਸਤਾਨ ਦੇ ਵਿੱਚ ਹੈਗਾ। ਜਿਹੜੀ ਵਾਰਿਸ ਦੀ ਜਿਹੜੀ ਮੌਤ ਹੈਗੀ, ਉਹ ਕਦੋਂ ਹੋਈ ਸੀਗੀ? ਸੌਰੀ, 1795 ਦੇ ਵਿੱਚ ਮਲਕਾ ਹੰਸ, ਪਾਕਪਟਨਮ, ਪੰਜਾਬ 'ਚ, ਹੁਣ ਇਹ ਕਿੱਥੇ ਹੈਗਾ? ਪਾਕਿਸਤਾਨ ਦੇ ਵਿੱਚ ਹੈਗਾ। ਵਾਰਿਸ ਸ਼ਾਹ ਦੀ ਜਿਹੜੀ ਮਜ਼ਾਰ ਕਿੱਥੇ ਹੈਗੀ? ਜੰਡਿਆਲਾ ਸ਼ੇਰ ਖਾਂ। ਵਾਰਿਸ ਸ਼ਾਹ ਨੂੰ ਹੋਰ ਕਿਸ ਨਾਮ ਨਾਲ ਜਿਹੜਾ ਜਾਣਿਆ ਜਾਂਦਾ ਹੈ? ਸੁਖਨ ਦਾ ਵਾਰਿਸ ਕਿਹਾ ਜਾਂਦਾ ਹੈ ਵਾਰਿਸ ਸ਼ਾਹ ਨੂੰ। ਵਾਰਿਸ ਸ਼ਾਹ ਦੇ ਜਿਹੜੇ ਪਿਤਾ ਦਾ ਕੀ ਨਾਮ ਸੀਗਾ? ਗੁਲਸ਼ੇਰ ਸ਼ਾਹ, ਸੈਯਦ ਕੁਤਬ ਸ਼ਾਹ ਵੀ ਕਿਹਾ ਜਾਂਦਾ ਗਾ। ਵਾਰਿਸ ਸ਼ਾਹ ਨੇ ਮੁੱਢਲੀ ਸਿੱਖਿਆ ਕਿੱਥੋਂ ਪ੍ਰਾਪਤ ਕੀਤੀ ਸੀ? ਪਿੰਡ ਦੀ ਜਿਹੜੀ ਮਸੀਤ ਵਿੱਚੋਂ ਹੀ ਉਹਨੇ ਪ੍ਰਾਪਤ ਕੀਤੀ ਸੀਗੀ ਆਪਦੀ ਜਿਹੜੀ ਸਿੱਖਿਆ ਸੀ ਮੁੱਢਲੀ। ਵਾਰਿਸ ਸ਼ਾਹ ਨੇ ਅਰਬੀ ਫਾਰਸੀ ਕਿਸ ਕੋਲੋਂ ਸਿੱਖੀ ਸੀ? ਮੌਲਵੀ ਗੁਲਾਮ ਮੁਰਤਜ਼ਾ ਕਸੂਰੀ ਮਖਦੂਮ ਕੋਲੋਂ। ਵਾਰਿਸ ਨੇ ਕਿੱਸੇ ਵਿੱਚ ਕਿਸ ਹੋਰ ਪ੍ਰੇਮੀ ਦੀ ਗੱਲ ਕੀਤੀ ਹੈ? ਫਰਹਾਦ ਦੀ ਵੀ ਗੱਲ ਕੀਤੀ ਹੈਗੀ ਉਹਨੇ। ਵਾਰਿਸ ਸ਼ਾਹ ਕਿਸ ਕਾਲ ਦਾ ਕਿੱਸਾਕਾਰ ਮੰਨਿਆ ਜਾਂਦਾ ਹੈ? ਪਿਛਲੇਰੇ ਮੁਗਲ ਕਾਲ ਦਾ। ਵਾਰਿਸ ਸ਼ਾਹ ਨੇ ਕਿੱਸਾ ਕਿਸ ਦੇ ਕਹਿਣ ਤੇ ਲਿਖਿਆ ਸੀਗਾ? ਮਿੱਤਰਾਂ ਦੀ ਫਰਮਾਇਸ਼ ਤੇ ਜਿਹੜਾ ਸੀ ਕਿੱਸਾ ਉਹਨਾਂ ਨੇ ਲਿਖਿਆ ਸੀਗਾ। 11ਵਾਂ ਕੁਐਸਚਨ ਹੈਗਾ, ਵਾਰਿਸ ਸ਼ਾਹ ਦੇ ਮੁਰਸ਼ਦ ਦਾ ਕੀ ਨਾਮ ਸੀਗਾ? ਮਖਦੂਮ ਕਸੂਰੀ ਸੀਗਾ। ਵਾਰਿਸ ਸ਼ਾਹ ਨੇ ਕਿੱਸਾ ਕਦੋਂ ਤੇ ਕਿੱਥੇ ਲਿਖਿਆ ਸੀਗਾ? 1766 ਦੇ ਵਿੱਚ ਮਲਕਾ ਹੰਸ ਵਿਖੇ ਲਿਖਿਆ ਸੀਗਾ। 13ਵਾਂ ਕੁਐਸਚਨ ਹੈਗਾ, ਵਾਰਿਸ ਸ਼ਾਹ ਦੇ ਕਿੱਸੇ ਦਾ ਜਿਹੜਾ ਆਰੰਭ ਆ ਕਿਸ ਤਰ੍ਹਾਂ ਨਾਲ ਹੁੰਦਾ ਗਾ? ਮੰਗਲਾਚਰਨ ਨਾਲ ਹੁੰਦਾ ਗਾ। ਵਾਰਿਸ ਸ਼ਾਹ ਦੇ ਕਿੱਸੇ ਉੱਪਰ ਕਿਸ ਤਰ੍ਹਾਂ ਦਾ ਜਿਹੜਾ ਦੋਸ਼ ਲੱਗਦਾ ਗਾ? ਕਹਿੰਦਾ ਇਹ ਅਸ਼ਲੀਲਤਾ ਤੇ ਇਸਤਰੀ ਨਿੰਦਿਆ ਤੇ ਬੇਲੋੜਾ ਵਿਸਥਾਰ ਹੈਗਾ ਇਹਦੇ ਵਿੱਚ। ਇਸ ਤਰ੍ਹਾਂ ਦੇ ਨਾਲ ਜਿਹੜਾ ਗਾ ਵਾਰਿਸ ਸ਼ਾਹ ਦੇ ਕਿੱਸੇ ਉੱਪਰ ਦੋਸ਼ ਲਗਾਇਆ ਜਾਂਦਾ ਗਾ। ਵਾਰਿਸ ਸ਼ਾਹ ਦੀ ਪ੍ਰੇਮਿਕਾ ਦਾ ਕੀ ਨਾਮ ਸੀ? ਭਾਗਪਰੀ।
16ਵਾਂ ਕੁਐਸਚਨ ਆ, ਵਾਰਿਸ ਸ਼ਾਹ ਨੇ ਹੀਰ ਕਿਸ ਛੰਦ ਵਿੱਚ ਲਿਖੀ? ਬੈਂਤ ਦੇ ਵਿੱਚ ਲਿਖੀ ਸੀਗੀ। ਵਾਰਿਸ ਸ਼ਾਹ ਦੀ ਹੀਰ ਦੇ ਕਿੰਨੇ ਬੰਦ ਨੇ? 611। ਵਾਰਿਸ ਦੀ ਬੋਲੀ ਉੱਪਰ ਕਿਸ ਭਾਸ਼ਾ ਦਾ ਪ੍ਰਭਾਵ ਆ? ਮਾਝੀ, ਮੁਲਤਾਨੀ ਤੇ ਲਹਿੰਦੀ। 19ਵਾਂ ਕੁਐਸਚਨ ਹੈਗਾ, ਹੀਰ ਵਾਰਿਸ ਕਿੱਸੇ ਦਾ ਅੰਤ ਕਿਸ ਤਰ੍ਹਾਂ ਦਾ ਹੁੰਦਾ ਹੈਗਾ? ਦੁਖਾਂਤਕ ਅੰਤ ਜਿਹੜਾ ਹੈਗਾ ਹੁੰਦਾ ਹੈਗਾ। ਵਾਰਿਸ ਸ਼ਾਹ ਅਨੁਸਾਰ ਹੀਰ ਦੀਆਂ ਕਿੰਨੀਆਂ ਸਹੇਲੀਆਂ ਸਨ? 60। ਇਨਸਾਈਕਲੋਪੀਡੀਆ ਆਫ ਵਰਲਡ ਲਿਟਰੇਚਰ ਅਨੁਸਾਰ ਪੰਜਾਬ ਦਾ ਸਭ ਤੋਂ ਵੱਡਾ ਕਵੀ ਕਿਸ ਨੂੰ ਕਿਹਾ ਜਾਂਦਾ ਗਾ? ਵਾਰਿਸ ਸ਼ਾਹ ਨੂੰ। ਵਾਰਿਸ ਸ਼ਾਹ ਤੋਂ ਪਹਿਲਾਂ ਹੀਰ ਕਿਸ ਨੇ ਲਿਖੀ ਸੀ? ਦਮੋਦਰ ਨੇ ਵੀ ਲਿਖੀ, ਮੁਕਬਲ ਨੇ ਵੀ ਲਿਖੀ, ਅਹਿਮਦ ਗੁੱਜਰ ਨੇ ਵੀ ਲਿਖੀ ਸੀਗੀ। ਹੀਰ ਵਾਰਿਸ ਕਿੱਸੇ ਵਿੱਚ ਇੱਥੇ 360 ਸਹੇਲੀਆਂ ਦੱਸਦਾ ਹੈਗਾ ਤੇ ਜਿਹੜਾ ਉਹਦਾ ਸੁਖਾਂਤ ਜਿਹੜਾ ਹੈਗਾ ਦਮੋਦਰ ਕੀ ਹੈਗਾ, ਸੁਖਾਂਤ ਕਰਦਾ ਗਾ ਉਹਦਾ ਅੰਤ ਕਿੱਸੇ ਦਾ। ਹੀਰ ਵਾਰਿਸ ਕਿੱਸੇ ਵਿੱਚ ਕਿਸ ਤਰ੍ਹਾਂ ਦੀ ਝਾਕੀ ਪੇਸ਼ ਕੀਤੀ ਗਈ ਹੈਗੀ? ਸਮਕਾਲੀ ਸਮਾਜ ਤੇ ਸੱਭਿਆਚਾਰ ਦੀ। ਹੀਰ ਦਾ ਸਹੁਰਾ ਪਿੰਡ ਕਿਹੜਾ ਸੀਗਾ? ਰੰਗਪੁਰ ਖੇੜੇ। ਹਾਂਜੀ, ਅੱਗੇਲਾ ਕੁਐਸਚਨ ਹੈਗਾ, ਹੀਰ ਦਾ ਪੇਕਾ ਪਿੰਡ ਕਿਹੜਾ ਸੀਗਾ? ਝੰਗ ਸਿਆਲ। ਰਾਂਝੇ ਦਾ ਪਿੰਡ ਕਿਹੜਾ ਸੀਗਾ? ਤਖਤ ਹਜ਼ਾਰਾ। ਜੀਤ ਸਿੰਘ ਸੀਤਲ ਅਨੁਸਾਰ ਵਾਰਿਸ ਨੇ ਹੀਰ ਦਾ ਕਿੱਸਾ ਕਿਸ ਉਮਰ ਵਿੱਚ ਲਿਖਿਆ ਸੀ? ਅੱਲ੍ਹੜ ਉਮਰ ਵਿੱਚ ਲਿਖਿਆ ਸੀਗਾ। 28ਵਾਂ ਕੁਐਸਚਨ ਹੈਗਾ, ਡਾਕਟਰ ਮੋਹਨ ਸਿੰਘ ਦੀਵਾਨਾ ਨੇ ਵਾਰਿਸ ਦੀ ਤੁਲਨਾ ਕਿਸ ਨਾਲ ਕੀਤੀ ਹੈਗੀ? ਬੁੱਲ੍ਹੇ ਸ਼ਾਹ ਤੇ ਸ਼ਾਹ ਹੁਸੈਨ ਨਾਲ ਕੀਤੀ ਹੈਗੀ। ਅਗਲਾ ਸਾਡਾ ਕੁਐਸਚਨ ਹੈ, ਬਨਾਰਸੀ ਦਾਸ ਜੈਨ ਨੇ ਵਾਰਿਸ ਦੀ ਤੁਲਨਾ ਕਿਸ ਨਾਲ ਕੀਤੀ ਹੈ? ਕਾਲੀਦਾਸ ਨਾਲ ਕੀਤੀ ਹੈਗੀ ਬਨਾਰਸੀ ਦਾਸ ਜੈਨ ਨੇ। ਇਹ ਸਾਡੇ ਜਿਹੜੇ ਵਾਰਿਸ ਸ਼ਾਹ ਨਾਲ ਰਿਲੇਟਡ ਜਿਹੜੇ ਸੀ ਸਾਡੇ ਕੁਐਸਚਨ ਸੀ। ਅੱਗੇ ਆਪਾਂ ਕਰਾਂਗੇ ਹਾਸ਼ਮ ਸ਼ਾਹ। ਸਾਡਾ ਅਗਲਾ ਕਿੱਸਾਕਾਰ ਹੈਗਾ ਹਾਸ਼ਮ ਸ਼ਾਹ। ਹਾਸ਼ਮ ਦਾ ਜਿਹੜਾ ਜਨਮ ਆ ਪਿੰਡ ਜਗਦੇਓ ਕਲਾਂ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਹਾਜੀ ਮੁਹੰਮਦ ਸ਼ਰੀਫ, ਅੰਮ੍ਰਿਤਸਰ ਵਿੱਚ ਹਾਜੀ ਮੁਹੰਮਦ ਸ਼ਰੀਫ ਵਿੱਚ ਹੋਇਆ ਸੀਗਾ। ਉਸਦੇ ਜਿਹੜਾ ਜੀਵਨ ਕਾਲ ਸੰਬੰਧੀ ਜਿਹੜੀ ਪੰਜਾਬੀ ਵਿਦਵਾਨਾਂ ਵਿੱਚ ਮਤਭੇਦ ਨੇ। ਕਈ ਵਿਦਵਾਨ ਉਸਦਾ ਜਿਹੜਾ ਜੀਵਨ ਕਾਲ ਹੈਗਾ 1752-53 ਵਿੱਚ, 1821 ਈਸਵੀ ਵੀ ਤੱਕ ਮੰਨਦੇ ਨੇ। ਕਈ ਵਿਦਵਾਨ 1735 ਈਸਵੀ ਤੋਂ 1843 ਈਸਵੀ ਮੰਨਦੇ ਨੇ। ਇਹਨਾਂ ਦੇ ਵਿੱਚ ਆਪਸ ਦੇ ਵਿੱਚ ਕੀ ਨੇ? ਮਤਭੇਦ ਨੇ। ਕੋਈ ਇੱਕ ਜਿਹੜਾ ਪੁਖਤਾ ਜਿਹੜੀ ਇਹਨਾਂ ਦੀ ਡੇਟ ਨਹੀਂ ਮਿਲਦੀ ਜਨਮ ਪ੍ਰਤੀ। ਇਹ ਵੀ ਮੰਨਿਆ ਜਾਂਦਾ ਹੈ ਕਿ ਉਹ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰੀ ਕਵੀ ਸੀਗੇ ਤੇ ਉਹ ਮਹਾਰਾਜਾ ਰਣਜੀਤ ਸਿੰਘ ਕਾਲ ਦਾ ਸ਼੍ਰੇਸ਼ਠ ਕਵੀ ਵੀ ਜਿਹੜਾ ਸੀਗਾ ਸ਼ਾਹ ਹੁਸੈਨ ਨੂੰ ਮੰਨਿਆ ਜਾਂਦਾ ਗਾ। ਉਸਨੇ ਸੋਹਣੀ ਮਹੀਵਾਲ, ਹੀਰ ਰਾਂਝੇ ਦੀ ਬਿਰਤੀ, ਸੱਸੀ ਪੁੰਨੂ, ਸ਼ੀਰੀਂ ਫਰਿਆਦ, ਲੈਲਾ ਮਜਨੂੰ ਕਿੱਸਿਆਂ ਦੇ ਵਿੱਚ ਕੀ ਹੈਗੀ ਆਪਣੀ ਰਚਨਾ ਕੀਤੀ। ਹਾਸ਼ਮ ਤੋਂ ਪਹਿਲਾਂ ਸੱਸੀ ਲਿਖਣ ਵਾਲਾ ਹਾਫਿਜ਼ ਬਰਖੁਰਦਾਰ ਸੀਗਾ ਤੇ ਸੁੰਦਰਦਾਸ ਰਾਮ ਸੀਗਾ। ਸੱਸੀ ਪੁੰਨੂ ਉਸਦੀ ਕਿਹੜੀ ਹੈ ਪ੍ਰਸਿੱਧ ਰਚਨਾ ਜਿਹੜੀ ਹੈਗੀ ਮੰਨੀ ਜਾਂਦੀ ਆ ਹਾਸ਼ਮ ਦੀ ਸੱਸੀ ਪੁੰਨੂ।
ਬਾਬਾ ਬੁੱਧ ਸਿੰਘ ਜੀ ਨੇ ਆਪਣੀ ਪੁਸਤਕ ਬੰਬੀਹਾ ਬੋਲ ਦੇ ਵਿੱਚ ਉਸ ਦੀ ਸੱਸੀ ਬਾਰੇ ਲਿਖਿਆ ਗਾ। ਕਹਿੰਦੇ, ਹਾਸ਼ਮ ਨੇ ਸੱਸੀ ਕਾਹਦੀ ਆਖੀ, ਘਰ ਘਰ ਵਿੱਚ ਬਿਰਹਾ ਦਾ ਮੁਆਤਲਾ ਲਾ ਦਿੱਤਾ, ਪ੍ਰੇਮ ਦੀ ਭਾਂਬੜ ਬਾਲ ਮਾਰੂਥਲ ਜਗਮਗ ਕਰ ਦਿੱਤਾ। ਹਾਸ਼ਮ ਦੀ ਸੱਸੀ ਦਵਈਆ ਛੰਦ ਵਿੱਚ ਹੈ, ਜਿਸ ਦੇ ਕੁੱਲ 126 ਬੰਦ ਨੇ। ਇਸ ਦੁਖਾਂਤਕ ਕਹਾਣੀ ਨੂੰ ਹਾਸ਼ਮ ਨੇ ਬੜੀ ਕਰੁਣਾਮਈ ਢੰਗ ਨਾਲ ਜਿਹੜਾ ਬਿਆਨ ਕੀਤਾ ਸੀਗਾ। ਸਰ ਰਿਚਰਡ ਟੈਂਪਲ ਨੇ ਸੱਸੀ ਪੁੰਨੂ ਦਾ ਜਿਹੜਾ ਅੰਗਰੇਜ਼ੀ ਦੇ ਵਿੱਚ ਅਨੁਵਾਦ ਵੀ ਕੀਤਾ, ਛਾਪਿਆ ਫਿਰ ਅਨੁਵਾਦ ਕਰਕੇ ਉਸਨੂੰ। ਸੱਸੀ ਦਾ ਜਿਹੜਾ ਸ਼ਹਿਰ ਸੀ ਭੰਬੋਰ ਸੀ। ਪੁੰਨੂ ਦਾ ਜਿਹੜਾ ਸ਼ਹਿਰ ਸੀ, ਪੰਨੂ ਦਾ, ਕੇਚਮ। ਜਿਹੜਾ ਪੰਨੂ ਦੇ ਪਿਤਾ ਸੀਗੇ, ਉਹ ਹੋਤਲੀ ਸੀ। ਮੀਆਂ ਮੁਹੰਮਦ ਬਖਸ਼ ਨੇ ਹਾਸ਼ਮ ਬਾਰੇ ਲਿਖਿਆ ਗਾ। ਮੀਆਂ ਮੁਹੰਮਦ ਦੀਆਂ ਜਿਹੜੀਆਂ ਸਤਰਾਂ ਨੇ ਕੁਛ, ਜਿਹੜੀਆਂ ਹਾਸ਼ਮ ਲਈ ਲਿਖੀਆਂ ਨੇ ਉਹਨਾਂ ਨੇ: ਹਾਸ਼ਮ ਸ਼ਾਹ ਦੀ ਹਸ਼ਮਤ ਬਣਤਰ ਗਿਣਤਰ ਵਿੱਚ ਨਾ ਹੋਵੇ, ਦੁਰੇ ਯਤੀਮ ਜਵਾਹਰ ਲੜੀਆਂ ਜ਼ਾਹਿਰ ਕੱਢ ਲਿਆਵੇ। ਦਵਈਏ ਵਿੱਚ ਲਿਖੀਆਂ ਗਈਆਂ ਨੇ ਇਹ ਲਾਈਨਾਂ। ਕਿੱਸਾ ਹੀਰ ਰਾਂਝੇ ਦੀ ਬਿਰਤੀ 30 ਬੈਂਤਾਂ ਵਿੱਚ ਲਿਖੀ ਹੈਗੀ ਇਹਨਾਂ ਨੇ। ਸੋਹਣੀ ਮਹੀਵਾਲ ਦਾ ਕਿੱਸਾ ਸਭ ਤੋਂ ਪਹਿਲਾਂ ਲਿਖਿਆ ਹੈਗਾ ਹਾਸ਼ਮ ਨੇ, ਠੀਕ ਆ। ਹਾਸ਼ਮ ਨੂੰ ਸੱਸੀ ਪੁੰਨੂ ਤੋਂ ਇਲਾਵਾ ਦੋਹੜੇ ਲਿਖਣ ਲਈ ਵੀ ਪ੍ਰਸਿੱਧੀ ਮਿਲੀ ਹੈਗੀ। ਹਾਸ਼ਮ ਦੇ ਦੋਹਰਿਆਂ ਨੂੰ ਦਰਿਆਏ ਹਕੀਕਤ ਵੀ ਕਿਹਾ ਜਾਂਦਾ ਹੈ। ਸ਼ੀਰੀਂ ਫਰਿਆਦ ਦਾ ਕਿੱਸਾ ਦੋ ਤੁਕੇ ਛੰਦ ਵਿੱਚ ਕੁੱਲ 513 ਬੰਦ ਵਿੱਚ ਸਭ ਤੋਂ ਪਹਿਲਾਂ ਅੱਖਰਬੱਧ ਕੀਤਾ ਇਹਨਾਂ ਨੇ, ਹਾਸ਼ਮ ਨੇ। ਸੰਤ ਸਿੰਘ ਸੇਖੋਂ ਇਸ ਕਿੱਸੇ ਨੂੰ ਉੱਚ ਕੋਟੀ ਦਾ ਕਿੱਸਾ ਵੀ ਮੰਨਦੇ ਨੇ। ਸ਼ੀਰੀਂ ਫਰਿਆਦ ਕਿੱਸਾ ਇਸਤਾਂਬੁਲ ਸ਼ਹਿਰ ਦੇ ਜਿਹੜੇ ਸ਼ਹਿਨਸ਼ਾਹ ਅਜ਼ੀਜ਼ ਦੀ ਸ਼ਹਿਜ਼ਾਦੀ ਸ਼ੀਰੀਂ ਅਤੇ ਇੱਕ ਗਰੀਬ ਬੁੱਤ ਘੜੇ ਫਰਿਆਦ ਦੀ ਜਿਹੜੀ ਕੀ ਹੈਗੀ, ਪ੍ਰੇਮ ਕਹਾਣੀ ਹੈਗੀ। ਇਹਨਾਂ ਦੀਆਂ ਜਿਹੜੀਆਂ ਰਚਨਾਵਾਂ ਨੇ, ਉਹ ਹੈਗੀਆਂ ਨੇ ਹੀਰ ਰਾਂਝੇ ਦੀ ਬਿਰਤੀ, ਕਿੱਸਾ ਸੋਹਣੀ ਮਹੀਵਾਲ, ਕਿੱਸਾ ਸੱਸੀ ਪੁੰਨੂ, ਸ਼ੀਰੀਂ ਫਰਿਆਦ ਦੀ ਵਾਰਤਾ, ਕਿੱਸਾ ਮਹਿਮੂਦ ਸ਼ਾਹ ਗਜ਼ਨਵੀ, ਦੋਹੜੇ, ਡਿਉਢਾਂ, ਗੰਜੇ ਅਸਰਾਜ, ਸ਼ੀਰਫੀਆਂ, ਬਾਰਾਂਮਾਂਹ। ਅੱਗੇ ਸੱਸੀ ਪੁੰਨੂ। ਸੱਸੀ ਜਨਮ ਲਿਆ ਸਭ ਕਦਰੇ, ਮਿਸਲ ਹਿਲਾਲ ਦਰਖਾਸਾਂ, ਵੇਖ ਬੇਅੱਬ ਹੋਣ ਨਗ ਮੋਤੀ, ਮਾਣਕ ਲਾਲ ਬਦਖਾਸਾਂ। ਇਹ ਜਿਹੜੀਆਂ ਸਤਰਾਂ ਲਿਖੀਆਂ ਗਈਆਂ ਨੇ ਹਾਸ਼ਮ ਦੀਆਂ। ਥਲਾਂ ਵਿੱਚ ਪੁੰਨੂ ਦੀ ਭਾਲ ਵਿੱਚ ਤੁਰੀ ਜਾਂਦੀ ਸੱਸੀ ਦਾ ਚਿੱਤਰਨ ਉਹ ਇਉਂ ਖਿੱਚਦਾ ਗਾ: ਨਾਜ਼ੁਕ ਪੈਰ ਮਲੂਕ ਸੱਸੀ ਦੇ ਮਹਿੰਦੀ ਨਾਲ ਸ਼ਿੰਗਾਰੇ, ਬਾਲੂ ਰੇਤ ਤਪੇ ਵਿੱਚ ਥਲ ਦੇ ਜਿਉਂ ਜਿਉਂ ਜੋ ਭੁੰਨਣ ਭਠਿਆਰੇ।
ਇਹ ਹਾਸ਼ਮ ਦੇ ਕੀ ਨੇ? ਡਿਊਡਾਂ ਦੇ ਵਿੱਚ ਲਿਖਿਆ ਹੋਇਆ ਹੈਗਾ। ਕਾਮਲ ਸ਼ੌਕ ਮਾਹੀ ਦਾ ਮੈਨੂੰ ਨਿੱਤ ਰਹੇ ਜਿਗਰ ਵਿੱਚ ਵਸਦਾ, ਲੂੰ ਲੂੰ ਰੁਸਦਾ। ਇਹ ਸਾਰੇ ਕੀ ਨੇ? ਡਿਊਡ ਨੇ। ਆਹ ਦੋਹਰੇ ਨੇ ਹਾਸ਼ਮ ਦੇ। ਆਸ਼ਕ ਜੇਡ ਬੇਅਕਲ ਨਾ ਕੋਈ, ਦਿਲਬਰ ਯਾਰ ਨਾ ਕਰ ਅਲਗਰਜੀ। ਉਸ ਤੋਂ ਬਾਅਦ ਹਾਸ਼ਮ ਨਾਲ ਰਿਲੇਟਡ ਕੁਝ ਸ਼ਾਰਟ ਕੁਐਸਚਨ ਨੇ ਜਿਹੜੇ। ਹਾਸ਼ਮ ਦਾ ਜਨਮ ਕਦੋਂ ਹੋਇਆ? 1752 ਦੇ ਵਿੱਚ। ਮੌਲਾ ਬਖਸ਼ ਕੁਸ਼ਤਾ ਦੇ ਦੀਵਾਨ ਅਨੁਸਾਰ ਹਾਸ਼ਮ ਦਾ ਜਨਮ ਕਦੋਂ ਮੰਨਿਆ ਜਾਂਦਾ? 1752 53 ਦੇ ਨੇੜੇ ਤੇੜੇ, ਮੌਲਾ ਬਖਸ਼ ਕੁਸ਼ਤਾ ਦੇ ਅਨੁਸਾਰ। ਹਾਸ਼ਮ ਦਾ ਪਿੰਡ ਕਿਹੜਾ ਸੀਗਾ? ਜਗਦੇਊ ਕਲਾਂ, ਅੰਮ੍ਰਿਤਸਰ। ਹਾਸ਼ਮ ਦੀ ਮੌਤ ਕਦੋਂ ਹੋਈ? 1852 53 ਦੇ ਵਿੱਚ। ਇਹਦੇ ਵਿੱਚ ਵੀ ਮਤਭੇਦ ਨੇ। ਹਾਸ਼ਮ ਸ਼ਾਹ ਦੀ ਮਜ਼ਾਰ ਕਿੱਥੇ ਹੈਗੀ? ਸਿਆਲਕੋਟ ਦਾ ਪਿੰਡ ਖੁਰਪਾਲ, ਸਿਆਲਕੋਟ ਦਾ ਪਿੰਡ ਖੁਰਪਾਲ। ਹਾਸ਼ਮ ਸ਼ਾਹ ਦੇ ਪਿਤਾ ਦਾ ਨਾਮ ਸੀਗਾ ਮੁਹੰਮਦ ਸ਼ਰੀਫ ਹਾਜੀ ਕੁਰੈਸ਼ੀ। ਕਿੱਤੇ ਵਜੋਂ ਹਾਸ਼ਮ ਸ਼ਾਹ ਕੀ ਕੰਮ ਕਰਦੇ ਸੀ? ਤਰਖਾਣ ਸੀਗੇ, ਹਕੀਮੀ ਦਾ ਜਿਹੜਾ ਕੰਮ ਵੀ ਕਰਦੇ ਸੀਗੇ ਉਹ। ਹਾਸ਼ਮ ਸ਼ਾਹ ਕਿਸ ਖਾਨਦਾਨ ਸੰਬੰਧ ਰੱਖਦੇ ਸੀ? ਕੁਰੈਸ਼ ਖਾਨਦਾਨ ਸੰਬੰਧ ਰੱਖਦੇ ਸੀਗੇ। ਮਹਾਰਾਜਾ ਰਣਜੀਤ ਸਿੰਘ ਦੇ ਸਮਕਾਲੀ ਕਿੱਸਾਕਾਰ ਕੌਣ ਸੀਗੇ? ਹਾਸ਼ਮ ਸ਼ਾਹ। ਮਹਾਰਾਜਾ ਰਣਜੀਤ ਸਿੰਘ ਦੇ ਜਾਂ ਹਾਸ਼ਮ ਸ਼ਾਹ ਦੇ ਸਮਕਾਲੀ ਜਿਹੜੇ ਕਿਹੜੇ, ਮਤਲਬ ਕਿ ਉਹ ਸੀਗੇ ਮਹਾਰਾਜਾ ਰਣਜੀਤ ਸਿੰਘ। ਹਾਸ਼ਮ ਸ਼ਾਹ ਦਾ ਦੋਹੜਿਆਂ ਨੂੰ ਕੀ ਕਿਹਾ ਜਾਂਦਾ ਗਾ? ਹਾਸ਼ਮ ਸ਼ਾਹ ਦੇ ਦੋਹਰਿਆਂ ਨੂੰ ਕਿਹਾ ਜਾਂਦਾ ਦਰਿਆਈ ਹਕੀਕਤ, ਦਰਿਆਈ ਹਕੀਕਤ। 11ਵਾਂ ਕੁਐਸਚਨ ਹੈਗਾ, ਮਹਾ ਸਿੰਘ ਦੀ ਮੌਤ ਤੇ ਹਾਸ਼ਮ ਸ਼ਾਹ ਨੇ ਕੀ ਲਿਖਿਆ ਸੀਗਾ? ਮਰਸੀਆ। ਹਾਸ਼ਮ ਸ਼ਾਹ ਕਿਸ ਦਾ ਚੇਲਾ ਸੀਗਾ? ਉਲ ਸਾਹਿਬ ਬਟਾਲਵੀ ਦਾ। ਹਾਸ਼ਮ ਸ਼ਾਹ ਦਾ ਸਭ ਤੋਂ ਵੱਡਾ ਗੁਣ ਕਿਹੜਾ ਮੰਨਿਆ ਜਾਂਦਾ ਹੈ? ਸੰਜਮ ਤੇ ਸੰਖੇਪਤਾ ਦਾ। ਹਾਸ਼ਮ ਸ਼ਾਹ ਨੇ ਆਪਣੇ ਕਿੱਸੇ ਵਿੱਚ ਕਿਹੜੀ ਭਾਸ਼ਾ ਦੀ ਵਰਤੋਂ ਕੀਤੀ? ਅਰਬੀ ਤੇ ਫਾਰਸੀ ਦੀ ਵਰਤੋਂ ਕੀਤੀ ਸੀਗੀ। ਹਾਸ਼ਮ ਸ਼ਾਹ ਕਿਸ ਸੰਪਰਦਾਇ ਨਾਲ ਸੰਬੰਧ ਰੱਖਦਾ ਸੀਗਾ? ਹਾਸ਼ਮ ਕਾਦਰੀ ਸੰਪਰਦਾਇ ਨਾਲ ਸੰਬੰਧ ਰੱਖਦਾ ਸੀਗਾ। 16ਵਾਂ ਕੁਐਸਚਨ ਹੈਗਾ, ਹਾਸ਼ਮ ਸ਼ਾਹ ਕਿਸ ਸਦੀ ਦਾ ਪ੍ਰਸਿੱਧ ਕਿੱਸਾਕਾਰ ਸੀਗਾ? 18ਵੀਂ ਸਦੀ ਦਾ। ਹਾਸ਼ਮ ਸ਼ਾਹ ਦੀ ਪ੍ਰਸਿੱਧੀ ਕਿਸ ਰਚਨਾ ਨਾਲ ਹੋਈ ਸੀ? ਸੱਸੀ ਪੁੰਨੂ ਨਾਲ ਹੋਈ ਸੀਗੀ। ਹਾਸ਼ਮ ਸ਼ਾਹ ਨੂੰ ਕਿਸ ਦਾ ਸ਼ਾਇਰ ਕਿਹਾ ਜਾਂਦਾ ਹੈ? ਸੋਜ਼ ਦਾ ਸ਼ਾਇਰ ਕਿਹਾ ਜਾਂਦਾ ਹੈ। ਆਹ ਕੁਐਸਚਨ ਰਹਿਣ ਦਿਓ ਤੁਸੀਂ, ਇਹ ਕੱਟ ਕਰ ਦਿਓ। ਹਾਸ਼ਮ ਦੇ ਕਿੱਸੇ ਸੱਸੀ ਪੁੰਨੂ ਦੇ ਕਿੰਨੇ ਬੰਦ ਹਨ? 126 ਬੰਦ, 496 ਤੁਕਾਂ। 20ਵਾਂ ਕੁਐਸਚਨ ਹੈ, ਹਾਸ਼ਮ ਨੇ ਸੱਸੀ ਪੁੰਨੂ ਵਿੱਚ ਕਿਸ ਛੰਦ ਦੀ ਵਰਤੋਂ ਕੀਤੀ ਹੈ?
ਚੌਤੁਕੀ ਹੈ ਦਵਈਆ ਛੰਦ ਦੇ ਵਿੱਚ। ਸੱਸੀ ਪੁੰਨੂ ਕਿਸ ਦਾ ਧਰਾਤਲ ਕਿਹੜਾ ਹੈ? ਸੱਸੀ ਪੁੰਨੂ ਦੇ ਕਿੱਸੇ ਦਾ ਜਿਹੜਾ ਧਰਾਤਲ ਹੈਗਾ ਕਿਹੜਾ ਗਾ? ਸਿੰਧ ਬਲੋਚਿਸਤਾਨ। ਸੱਸੀ ਦਾ ਸ਼ਹਿਰ ਕਿਹੜਾ ਗਾ? ਭੰਬੋਰ। ਪੁੰਨੂ ਕਿਸ ਵਿੱਚ, ਪੁੰਨੂ ਸੀਗਾ ਜਿਹੜਾ ਕਿੱਸੇ ਵਿੱਚ ਨਾਇਕ ਕੌਣ ਆ? ਪੁੰਨੂ, ਸੱਸੀ ਪੁੰਨੂ ਦੇ ਵਿੱਚ ਜਿਹੜਾ ਸੱਸੀ ਪੁੰਨੂ ਕਿੱਸੇ ਦੇ ਵਿੱਚ ਨਾਇਕ ਕਿਹਨੂੰ ਮੰਨਿਆ ਜਾਂਦਾ ਗਾ? ਸੱਸੀ ਨੂੰ। ਹਾਸ਼ਮ ਦੀ ਬੋਲੀ ਕਿਸ ਤਰ੍ਹਾਂ ਦੀ ਹੈ? ਠੇਠ ਮੁਹਾਵਰੇਦਾਰ, ਫਾਰਸੀ, ਹਿੰਦੀ, ਲਹਿੰਦੀ ਉਰਦੂ ਦਾ ਪ੍ਰਭਾਵ ਵੀ ਹੈ ਇਸ 'ਤੇ। ਤੇ ਹਰਨਾਮ ਸਿੰਘ ਸ਼ਾਨ ਅਨੁਸਾਰ ਹਾਸ਼ਮ ਦਾ ਜਨਮ ਜਿਹੜਾ ਕਿੱਥੇ ਹੋਇਆ ਮੰਨਿਆ ਜਾਂਦਾ ਗਾ? ਮਦੀਨੇ ਦੇ ਵਿੱਚ ਹੋਇਆ ਜਿਹੜਾ ਮੰਨਿਆ ਜਾਂਦਾ ਗਾ। ਹੀਰ ਦਾ ਕਿੱਸਾ ਸ਼ਿਰਫੀਆਂ ਵਿੱਚ ਕਿਸ ਨੇ ਲਿਖਿਆ ਸੀ? ਹਾਸ਼ਮ ਸ਼ਾਹ ਨੇ। ਹਾਸ਼ਮ ਨੇ ਸੱਸੀ ਕਾਂਦੀ ਲਿਖੀ, ਘਰ ਘਰ ਵਿੱਚ ਬਿਰਹਾ ਦਾ ਮੁਆਤਾ ਲਗਾ ਦਿੱਤਾ ਸ਼ਬਦ ਕਿਸ ਨੇ ਕਹੇ ਨੇ? ਬਾਬਾ ਬੁੱਧ ਸਿੰਘ ਨੇ ਕਹੇ ਸੀ ਬਬੀਹਾ ਬੋਲ ਆਪਦੀ ਕਿਤਾਬ ਦੇ ਵਿੱਚ। ਸੰਤ ਸਿੰਘ ਸੇਖੋਂ ਨੇ ਹਾਸ਼ਮ ਦੇ ਕਿਸ ਕਿੱਸੇ ਨੂੰ ਉੱਚ ਕੋਟੀ ਦਾ ਜਿਹੜਾ ਕਿੱਸਾ ਕਿਹਾ ਸੀ? ਸ਼ੀਰੀਂ ਫਰਿਆਦ ਨੂੰ। ਲਾਜਵੰਤੀ ਰਾਮਕ੍ਰਿਸ਼ਨ ਹਾਸ਼ਮ ਨੂੰ ਕਿਸ ਤਰ੍ਹਾਂ ਦੀ ਜਿਹੜਾ ਕਵੀ ਮੰਨਦਾ ਗਾ? ਸੂਫੀ ਕਵੀ ਜਿਹੜੇ ਨੇ ਉਹ ਮੰਨ। ਅਗਲਾ ਸਾਡਾ 30ਵਾਂ ਕੁਐਸਚਨ ਹੈਗਾ, ਲਾਸਟ ਕੁਐਸਚਨ ਹੈ ਸਾਡਾ, ਅਹਿਮਦ ਯਾਰ ਨੇ ਹਾਸ਼ਮ ਦੀ ਤਾਰੀਫ ਕਿਵੇਂ ਕੀਤੀ ਹੈਗੀ? ਹਾਸ਼ਮ ਸੱਸੀ ਸੋਹਣੀ ਜੋੜੀ ਸਦ ਰਹਿਮਤ ਉਸਤਾਦੋ। ਇਹ ਜਿਹੜੇ ਸੀ ਸਾਡੇ ਹਾਸ਼ਮ ਨਾਲ ਰਿਲੇਟਡ ਕੁਐਸਚਨ ਸੀਗੇ। ਅੱਗੇ ਅਸੀਂ ਕਰਾਂਗੇ ਕਾਦਰਯਾਰ। ਕਾਦਰਯਾਰ ਦਾ ਅਸਲ ਨਾਂ ਕਾਦਰ ਬਖਸ਼ ਸੀ, ਠੀਕ ਆ। ਉਹ ਸੰਧੂ ਜੱਟ ਸੀਗਾ, ਮਹਾਰਾਜਾ ਰਣਜੀਤ ਸਿੰਘ ਦਾ ਕਾਲ ਦਾ ਕਵੀ ਮੰਨਿਆ ਜਾਂਦਾ ਗਾ। 19ਵੀਂ ਸਦੀ ਦਾ ਜਿਹੜਾ ਉਹਨਾਂ ਦਾ ਜਨਮ ਹੈਗਾ। ਜਨਮ ਪਿੰਡ ਮਾਛੀ ਕੇ ਨੇੜੇ ਐਮਨਾਬਾਦ, ਜ਼ਿਲ੍ਹਾ ਗੁਜਰਾਂਵਾਲੇ ਵਿੱਚ ਹੋਇਆ ਸੀਗਾ। ਤੇ ਉਹਦੀਆਂ ਜਿਹੜੀਆਂ ਪ੍ਰਸਿੱਧ ਰਚਨਾਵਾਂ ਸੀ ਰੋਜ਼ਨਾਮਾ, ਸਿਆਰਜਨਾਮਾ, ਪੂਰਨ ਭਗਤ, ਵਾਰ ਰਾਜਾ ਰਸਾਲੂ, ਕਿੱਸਾ ਸੋਹਣੀ ਮਹੀਵਾਲ, ਵਾਰ ਰਾਣੀ ਕੋਕਿਲਾ ਅਤੇ ਵਾਰ ਹਰੀ ਸਿੰਘ ਨਲੂਆ। ਇਹ ਜਿਹੜੇ ਸੀਗੇ ਉਹ ਉਹਨਾਂ ਨੇ ਜਿਹੜੇ ਆਪਦੇ ਲਿਖੇ ਸੀਗੇ ਰਚਨਾਵਾਂ। ਅੱਗੇ ਹੈ ਸਾਡੇ ਕੋਲੇ ਕਿੱਸਾ ਪੂਰਨ ਭਗਤ, ਉਸਦੀ ਸਿਰੋਮਣੀ ਜਿਹੜੀ ਹੈਗੀ ਕਿੱਸਾ ਮੰਨਿਆ ਜਾਂਦਾ ਹੈਗਾ ਉਹਨਾਂ ਨੂੰ। ਪੂਰਨ ਭਗਤ ਜਿਹੜਾ ਕਿੱਸਾ ਗਾ ਕਾਦਰ ਯਾਰ ਦਾ ਸ਼੍ਰੋਮਣੀ ਕਿੱਸਾ ਮੰਨਿਆ ਜਾਂਦਾ ਗਾ। ਕਿੱਸਾ ਪੂਰਨ ਭਗਤ ਪੰਜ ਸ਼ਿਰਫੀਆਂ ਵਿੱਚ ਬੈਂਤ ਵਿੱਚ ਲਿਖਿਆ ਗਿਆ ਗਾ। ਪੂਰਨ ਭਗਤ ਦਾ ਕਿੱਸਾ ਸੁਣਾਉਣ ਬਦਲੇ ਇੱਕ ਖੂਹ ਇਨਾਮ ਵਜੋਂ ਜਿਹੜਾ ਸੀ ਉਹਨਾਂ ਨੂੰ ਮਿਲਿਆ ਸੀਗਾ। ਤੇ ਪੂਰਨ ਭਗਤ ਕਿੱਸੇ ਵਿੱਚ ਫਰਾਇਡ ਦੇ ਸਿਧਾਂਤ ਈਡੀਪਸ ਕੰਪਲੈਕਸ ਦੀ ਪੇਸ਼ਕਾਰੀ ਵੀ ਹੋਈ ਸੀਗੀ।
ਉਸਨੇ ਮਹਾਰਾਜਾ ਰਣਜੀਤ ਸਿੰਘ ਬਾਰੇ ਇੱਕ ਸ਼ਿਰਫੀ ਵੀ ਲਿਖੀ ਹੈਗੀ, ਜਿਹਦਾ ਨਾਮ ਸ਼ਿਰਫੀ ਸਰਕਾਰ ਕੀ ਸੀ। ਕਾਦਰ ਯਾਰ ਰਚਿਤ ਕਿੱਸਾ ਰਾਜਾ ਰਸਾਲੂ ਜਾਂ ਵਾਰ ਰਾਣੀ ਕੋਕਿਲਾ ਇਸ ਤਰ੍ਹਾਂ ਨਾਲ ਗੀਤ ਸੰਗ੍ਰਹਿ ਹੈ। ਇਸ ਵਿੱਚੋਂ ਕਾਫੀ ਗੀਤ ਰਿਚਰਡ ਟੈਂਪਲ ਨੇ ਆਪਣੀਆਂ ਕਿਤਾਬਾਂ ਦਾ ਲੈਜੈਂਡ ਆਫ ਪੰਜਾਬ ਵਿੱਚ ਸ਼ਾਮਿਲ ਕੀਤਾ। ਕਾਦਰ ਯਾਰ ਨੇ ਸਭ ਤੋਂ ਪਹਿਲਾਂ ਜਿਹੜਾ ਰੋਜ਼ਨਾਮਾ ਕੀ ਸੀਗਾ, ਉਹ ਲਿਖਿਆ ਸੀਗਾ। ਉਸ ਤੋਂ ਮਗਰੋਂ ਮਾਇਰਾਜਨਾਮਾ ਲਿਖਿਆ ਸੀਗਾ। ਮਾਇਰਾਜਨਾਮਾ ਵਿੱਚ ਹਜ਼ਰਤ ਮੁਹੰਮਦ ਸਾਹਿਬ ਦੇ ਖੁਦਾ ਨਾਲ ਹੋਏ ਮੇਲ ਦਾ ਵਰਣਨ ਕੀਤਾ ਗਿਆ ਗਾ। ਇਹ ਦੋਵੇਂ ਰਚਨਾਵਾਂ ਜਿਹੜੀਆਂ ਨੇ ਇਸਲਾਮੀ ਰਹੁ ਰੀਤਾਂ 'ਤੇ ਆਧਾਰਿਤ ਨੇ। ਅਤੇ ਕਿੱਸਾ ਜਿਹੜਾ ਸੋਹਣੀ ਮਹੀਵਾਲ ਦਾ ਗਾ, 151 ਬੰਦਾਂ ਅਤੇ ਦੋਹਰਾ ਛੰਦ ਵਿੱਚ ਜਿਹੜਾ ਲਿਖਿਆ ਗਿਆ ਸੀਗਾ। ਵਾਰ ਰਾਣੀ ਕੋਕਿਲਾ ਵਿੱਚ ਲੂਣਾ ਤੋਂ ਜਨਮੇ ਪੁੱਤਰ ਰਾਜਾ ਰਸਾਲੂ ਅਤੇ ਉਸ ਦੀ ਪਤਨੀ ਕੋਕਿਲਾ ਦਾ ਜਿਹੜਾ ਬਿਰਤਾਂਤ ਪੇਸ਼ ਕੀਤਾ ਗਿਆ ਗਾ। ਇਹਨਾਂ ਦੀਆਂ ਪ੍ਰਮੁੱਖ ਰਚਨਾਵਾਂ ਸਨ: ਪੂਰਨ ਭਗਤ ਬੈਂਤ ਵਿੱਚ ਲਿਖਿਆ ਗਿਆ ਹੈਗਾ, ਬੈਂਤ ਛੰਦ ਦੇ ਵਿੱਚ, ਰਾਜਾ ਰਸਾਲੂ, ਵਾਰ ਕੋਕਿਲਾ, ਵਾਰ ਰਾਣੀ ਕੋਕਿਲਾ, ਮਾਇਰਾਜਨਾਮਾ ਹੋ ਗਿਆ, ਸੋਹਣੀ ਮਹੀਵਾਲ ਹੋ ਗਿਆ, ਵਾਰ ਹਰੀ ਸਿੰਘ ਨਲਵਾ ਹੋ ਗਿਆ। ਇਹ ਜਿਹੜੀਆਂ ਉਹਨਾਂ ਦੀਆਂ ਕੁਛ ਪ੍ਰਸਿੱਧ ਰਚਨਾਵਾਂ ਸੀਗੀਆਂ। ਅੱਗੇ ਜਿਹੜੀਆਂ ਪੂਰਨ ਭਗਤ ਦੀਆਂ ਜਿਹੜੀਆਂ ਨੇ ਰਚਨਾਵਾਂ, ਉਹਨਾਂ ਦੀਆਂ ਸਤਰਾਂ ਨੇ ਜਿਹੜੀਆਂ: ਅਲਫ ਆਖ ਸਖੀ ਸਿਆਲਕੋਟ ਅੰਦਰ, ਪੂਰਨ ਪੁੱਤ ਸਲਵਾਨ ਨੇ ਜਾਇਆ ਏ। ਅਲਫ ਆਓ ਖਾਂ ਪੂਰਨਾ ਕਹੇ ਰਾਜਾ, ਬੱਚਾ ਨਿੱਜ ਤੂੰ ਜੰਮਿਆ ਜਾਇਆ ਵੇ। ਇਹ ਜਿਹੜੀਆਂ ਨੇ ਸਤਰਾਂ ਨੇ, ਇੰਪੋਰਟੈਂਟ ਸਤਰਾਂ ਨੇ, ਇਹਨਾਂ ਨੂੰ ਯਾਦ ਕਰ ਲਿਓ। ਕੁਐਸਚਨ ਇਹਨਾਂ ਵਿੱਚ ਵੀ ਬਣ ਕੇ ਆ ਜਾਂਦਾ ਹੈਗਾ ਪੇਪਰ ਦੇ ਵਿੱਚ। ਇਹ ਜਿਹੜੀਆਂ ਸਾਰੀਆਂ ਸਤਰਾਂ, ਜੇ ਮੈਂ ਜਾਣਦਾ ਮਾਰਦਾ ਤਦੋਂ ਤੈਨੂੰ, ਜਦ ਭੋਰੇ ਪਾਲਣਾ ਪਾਇਆ ਵਿਆ। ਅਲਫ ਆਖ ਸੁਣਾਉਂਦਾ ਗੁਰੂ ਤਾਈਂ, ਕਿੱਸਾ ਹਾਲ ਹਕੀਕਤਾਂ ਖੋਲ੍ਹ ਕੇ ਜੀ। ਇਹ ਸਾਰੀਆਂ ਕੀ ਨੇ ਜਿਹੜੀਆਂ ਸਤਰਾਂ ਨੇ ਕਾਦਰ ਯਾਰ ਦੀਆਂ ਰਚੀਆਂ ਹੋਈਆਂ। ਰਾਣੀ ਸੁੰਦਰਾਂ ਸੁੱਖ ਤੋਂ ਲਾਹ ਪੜ ਮੁਖ ਤੋਂ ਲਾਹ ਪੜਦਾ, ਸਭਨਾਂ ਵੱਲ ਦੀਦਾਰ ਦਾ ਦੇ ਫੇਰਾ। ਨਾਲ ਮਾਪਿਆਂ ਨੂੰ ਅੱਖੀਆਂ ਦਿੱਤੀਆਂ ਸੂ, ਨਾਲੇ ਲਾਲ ਦਿੱਤਾ ਇਕਲਪਿਆਂ ਨੂੰ। ਅੱਗੇ ਉਹਨਾਂ ਨਾਲ ਰਿਲੇਟਡ ਕੁਝ ਕੁਐਸਚਨ ਨੇਗੇ। ਕਾਦਰ ਯਾਰ ਦਾ ਜਨਮ ਕਦੋਂ ਤੇ ਕਿੱਥੇ ਹੋਇਆ ਮੰਨਿਆ ਜਾਂਦਾ ਹੈਗਾ? 1805 ਵਿੱਚ ਮਾਛੀਕੇ, ਪੰਜਾਬ, ਹੁਣ ਸ਼ੇਖੂਪੁਰਾ ਜ਼ਿਲ੍ਹਾ, ਪੰਜਾਬ, ਪਾਕਿਸਤਾਨ ਦੇ ਵਿੱਚ ਹੈਗਾ। ਕਾਦਰ ਯਾਰ ਕਿਸ ਸਦੀ ਦਾ ਕਿੱਸਾਕਾਰ ਹੈਗਾ? 19ਵੀਂ ਸਦੀ ਦਾ, ਮਹਾਰਾਜਾ ਰਣਜੀਤ ਸਿੰਘ ਦੇ ਕਾਲ ਦਾ। ਕਾਦਰ ਯਾਰ ਦੀ ਮੌਤ ਕਦੋਂ ਹੋਈ ਸੀਗੀ? 1850 ਦੇ ਵਿੱਚ। ਕਾਦਰ ਯਾਰ ਕਿਸ ਗੋਤ ਦਾ ਜੱਟ ਸੀਗਾ? ਸੰਧੂ। ਕਾਦਰ ਯਾਰ ਦਾ ਅਸਲ ਨਾਂ ਕੀ ਸੀ? ਕਾਦਰ ਬਖਸ਼ ਸੀਗਾ। ਛੇਵਾਂ ਕੁਐਸਚਨ ਹੈ, ਕਾਦਰ ਯਾਰ ਦੀਆਂ ਰਚਨਾਵਾਂ ਕਿਹੜੀਆਂ ਸਨ? ਮਹਿਰਾਜਨਾਮਾ ਸੀਗਾ, ਵਾਰ ਹਰੀ ਸਿੰਘ ਨਲੂਆ ਸੀਗਾ, ਪੂਰਨ ਭਗਤ ਦੀ ਵਾਰ ਸੀਗੀ, ਰਾਜਾ ਰਸਾਲੂ ਸੀਗਾ। ਇਹ ਜਿਹੜੀਆਂ ਉਹਨਾਂ ਦੀਆਂ ਸੀਗੀਆਂ ਰਚਨਾਵਾਂ ਸੀਗੀਆਂ। ਮੋਹਨ ਸਿੰਘ ਦੀਵਾਨਾ, ਸੌਰੀ, ਕਾਦਰ ਯਾਰ ਨੂੰ ਪੰਜਾਬ ਦੇ ਲੋਕ ਨਾਇਕਾਂ ਦਾ ਕਵੀ ਕੌਣ ਆਖਦਾ ਗਾ? ਮੋਹਨ ਸਿੰਘ ਦੀਵਾਨਾ ਆਖਦਾ ਗਾ।
ਕਾਦਰਯਾਰ ਦੀ ਸਭ ਤੋਂ ਲੰਬੀ ਰਚਨਾ ਕਿਹੜੀ ਹੈਗੀ? ਮਹਿਰਾਜ਼ਨਾਮਾ, ਜਿਹਦੇ ਵਿੱਚ 1014 ਜਿਹੜੇ ਬੰਦ ਨੇ। ਕਾਦਰਯਾਰ ਨੂੰ ਕਿਸ ਰਚਨਾ ਲਈ ਖੂਹ ਦਾ ਜਿਹੜਾ ਇਨਾਮ ਵਿੱਚ ਦਿੱਤਾ ਗਿਆ ਸੀ? ਪੂਰਨ ਭਗਤ ਦੀ ਜਿਹੜੀ ਉਹਨਾਂ ਨੇ ਲਿਖਿਆ ਸੀਗਾ ਕਿੱਸਾ, ਉਹਦੇ ਲਈ ਉਹਨਾਂ ਨੂੰ ਕੀ ਹੈ, ਖੂਹ ਦਾ ਇਨਾਮ ਜਿਹੜਾ ਦਿੱਤਾ ਗਿਆ ਸੀਗਾ। ਪੂਰਨ ਭਗਤ ਦੀ ਗੱਲ ਸੁਣਾਈਕੇ ਜੀ, ਪੂਰਨ ਭਗਤ ਦੀ ਗੱਲ ਸੁਣਾਈਕੇ ਜੀ, ਇੱਕ ਖੂਹ ਇਨਾਮ ਲਿਖਾਇਆ ਮੈਂ। ਇਹ ਜਿਹੜਾ ਖੂਹ ਸੀ, ਉਹਨਾਂ ਨੇ ਆਪਣੀ ਰਚਨਾਵਾਂ ਦੇ ਵਿੱਚ ਵੀ ਉਹਨਾਂ ਦਾ ਜ਼ਿਕਰ ਕੀਤਾ ਗਾ। ਤੇ 10ਵਾਂ ਕੁਐਸਚਨ ਹੈਗਾ, ਕਿੱਸਾ ਪੂਰਨ ਭਗਤ ਕਿਸ ਛੰਦ ਵਿੱਚ ਲਿਖਿਆ ਗਿਆ ਸੀ? ਬੈਂਤ ਛੰਦ ਵਿੱਚ। ਕਾਦਰਯਾਰ ਦੀ ਜਿਹੜੀ ਸ਼ਾਹਕਾਰ ਰਚਨਾ ਕਿਹੜੀ ਮੰਨੀ ਜਾਂਦੀ ਹੈਗੀ? ਪੂਰਨ ਭਗਤ ਮੰਨੀ ਜਾਂਦੀ ਹੈ, ਜਿਹਦੇ ਵਿੱਚ ਪੰਜ ਸ਼ਰਫੀਆਂ ਵਿੱਚ ਸੀਗੀ ਇਹ। ਮਹਿਰਾਜ਼ਨਾਮਾ ਦਾ ਛੰਦ ਕਿਹੜਾ ਸੀ? ਦਵਈਆ ਛੰਦ ਸੀ। ਮਹਿਰਾਜ਼ਨਾਮੇ ਦੇ ਵਿੱਚ ਉਹਨਾਂ ਨੇ ਦਵਈਆ ਛੰਦ ਵਰਤਿਆ। ਕਾਦਰਯਾਰ ਨੇ ਪੂਰਨ ਭਗਤ ਦਾ ਕਿੱਸਾ ਜਿਹੜਾ ਕਿੰਨੇ ਦਿਨਾਂ ਵਿੱਚ ਲਿਖਤਾ ਸੀ? 16 ਦਿਨਾਂ ਦੇ ਵਿੱਚ ਸਿਰਫ ਲਿਖਤਾ ਸੀਗਾ। ਤੇ 14ਵਾਂ ਕੁਐਸਚਨ ਹੈਗਾ ਜੀ, ਰਚਨਾਵਾਂ ਉੱਪਰ ਕਿਸ ਭਾਸ਼ਾ ਦਾ ਜਿਹੜਾ ਪ੍ਰਭਾਵ ਪਿਆ ਗਾ ਇਹਨਾਂ ਤੇ? ਅਰਬੀ ਤੇ ਫਾਰਸੀ ਰਚਨਾਵਾਂ ਦਾ ਜਿਹੜਾ ਸੀਗਾ ਪ੍ਰਭਾਵ ਸੀਗਾ। 15ਵਾਂ ਕੁਐਸਚਨ ਹੈ, ਪੂਰਨ ਭਗਤ ਨੂੰ ਕਿੰਨੇ ਸਾਲ ਭੋਰੇ ਦੇ ਵਿੱਚ ਰੱਖਿਆ ਗਿਆ ਸੀਗਾ? 12 ਸਾਲ ਜਿਹੜਾ ਪੂਰਨ ਭਗਤ ਜਿਹੜਾ ਭੋਰੇ ਦੇ ਵਿੱਚ ਰਿਹਾ ਸੀਗਾ। ਤੇ ਰਾਜਾ ਸਲਵਾਨ ਕਿੱਥੋਂ ਦਾ ਰਾਜਾ ਸੀ? ਸਿਆਲਕੋਟ ਦਾ ਰਾਜਾ ਸੀਗਾ। ਪੂਰਨ ਭਗਤ ਦੀ ਮਾਂ ਦਾ ਨਾਂ ਕੀ ਸੀਗੀ? ਰਾਣੀ ਇੱਛਰਾ ਸੀਗੀ। ਤੇ ਪੂਰਨ ਭਗਤ ਦੀ ਜਿਹੜੀ ਮਤਰੇਈ ਮਾਂ ਸੀ, ਉਹਦਾ ਨਾਮ ਕੀ ਸੀਗਾ? ਲੂਣਾ ਸੀ ਉਹਦੀ ਮਾਂ ਦਾ ਨਾਮ, ਜਿਹੜੀ ਮਤਰੇਈ ਮਾਂ ਸੀ। ਲੂਣਾ ਦੇ ਪੁੱਤਰ ਦਾ ਨਾਮ ਕੀ ਸੀਗਾ? ਲੂਣਾ ਦੇ ਪੁੱਤਰ ਦਾ ਨਾਮ ਹੈਗਾ ਸੀ ਰਾਜਾ ਰਸਾਲੂ। ਵਾਰ ਹਰੀ ਸਿੰਘ ਨਲੂਆ ਦੇ ਕਿੰਨੇ ਬੰਦ ਹਨ? 30, 120 ਬੈਂਤ। ਕਾਦਰਯਾਰ ਨੇ ਕਿਹੜਾ ਦਰਿਆ ਨੂੰ ਇਸ਼ਕ ਦਾ ਦਰਿਆ ਕਿਹਾ ਗਾ? ਝਨਾ ਨੂੰ। ਪੂਰਨ ਭਗਤ ਕਿੱਸਾ ਜਿਹੜਾ ਦੁਖਾਂਤਕ ਹੈ ਕਿ ਸੁਖਾਂਤਕ ਹੈਗਾ? ਇਹ ਇੱਕ ਦੁਖਾਂਤਕ ਕਿੱਸਾ ਗਾ। ਰਾਜਾ ਰਸਾਲੂ ਵਾਲੀ ਵਾਰ ਨੂੰ ਜਿਹੜਾ ਹੈਗਾ ਵਾਰ ਰਾਣੀ ਕੋਕਿਲਾ ਕੌਣ ਕਹਿੰਦਾ ਗਾ? ਬਾਬਾ ਬੁੱਧ ਸਿੰਘ ਕਹਿੰਦਾ ਗਾ। ਇਹ ਸਾਡੇ ਕੁਐਸਚਨ ਸੀ ਕਿੱਸੇ ਨਾਲ ਰਿਲੇਟਡ ਜਿਹੜੇ ਸੀਗੇ, ਜਿਹੜੇ ਸਾਡੇ ਕਿੱਸਾਕਾਰ ਸੀਗੇ ਉਹ। ਅੱਜ ਅਸੀਂ ਤਿੰਨ ਕਿੱਸਾਕਾਰ ਕਰੇ ਨੇ, ਕੱਲ੍ਹ ਅਸੀਂ ਦੋ ਕਰੇ ਸੀ, ਉਸ ਤੋਂ ਪਹਿਲਾਂ ਅਸੀਂ ਇੱਕ ਕਰਿਆ ਸੀਗਾ, ਠੀਕ ਆ। ਇਹ ਸਾਡੇ ਪੰਜ ਜਿਹੜੇ ਕਿੱਸਾਕਾਰ ਹੋ ਚੁੱਕੇ ਹੈਗੇ। ਤੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਕਰਕੇ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣਾ ਤਾਂ ਜੋ ਤੁਹਾਨੂੰ ਵੀਡੀਓ ਦਾ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਮਿਲਦਾ ਰਹੇ। ਜਿਹੜੇ ਸਟੂਡੈਂਟ ਸਾਡੇ ਨਾਲ ਨਵੇਂ ਜੁੜ ਰਹੇ ਨੇ ਇਸ ਚੈਨਲ ਤੇ, ਪਲੀਜ਼ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰਨ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਆ ਕਰਨ ਤਾਂ ਜੋ ਤੁਹਾਨੂੰ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਹੈਗਾ ਉਹ ਟਾਈਮ ਟੂ ਟਾਈਮ ਜਦੋਂ ਅਸੀਂ ਵੀਡੀਓ ਪਾਉਂਦੇ ਹਾਂ, ਨਾਲ ਦੀ ਨਾਲ ਤੁਹਾਨੂੰ ਉਹ ਮਿਲ ਜਾਇਆ ਕਰੇ। ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਧੰਨਵਾਦ।